ਜਿਨ੍ਹਾਂ ਦੇ ਕਰਮਾਂ ਵਿੱਚ ਸੇਵਾ ਹੁੰਦੀ ਹੈ ਨਾ, ਤਾਂ ਉਹ ਆਪਣੀ ਸੇਵਾ ਕਰਨ ਦੇ ਲਈ ਹਿੰਮਤ ਵੀ ਰੱਖਦਾ ਯਾਰ। ਦੇਖੋ ਯਾਰ, ਧੀਆਂ ਨੇ ਕਿੱਡੀ ਵੱਡੀ ਹਿੰਮਤ ਦਿਖਾਈ ਹੈ ਯਾਰ। ਦੇਖੋ, ਸੇਵਾ ਕਰਨੀ ਤਾਂ ਇੱਥੋਂ ਪਤਾ ਲੱਗਦਾ ਵੀ ਸੱਚੇ ਮਨ ਨਾਲ ਸੇਵਾ ਆਹ ਹੁੰਦੀ ਹੈ। ਕਿੰਨੇ ਹੌਸਲੇ ਦੇ ਨਾਲ ਇਹਨਾਂ ਧੀਆਂ ਨੇ ਦੇਖੋ ਸੇਵਾ ਕੀਤੀ ਛਬੀਲ ਦੀ ਯਾਰ। ਇੰਨੀ ਸੇਵਾ ਕਰਨੀ ਕੋਈ ਖੇਡ ਦੀ ਗੱਲ ਨਹੀਂ ਗੀ। ਬੰਦਿਆਂ ਨਾਲੋਂ ਔਰਤਾਂ ਵੀ ਕਿਸੇ ਗੱਲੋਂ ਘੱਟ ਨਹੀਂ ਹੁੰਦੀਆਂ। ਤੇ ਦੇਖੋ ਯਾਰ, ਔਰਤਾਂ ਨੇ ਕਿੰਨੀ ਹਿੰਮਤ ਦਿਖਾਈ ਆ ਤੇ ਕਿੰਨੀ ਯਾਰ ਪ੍ਰੇਮ ਦੇ ਨਾਲ ਸੇਵਾ ਕੀਤੀ ਆ ਯਾਰ। ਜਿਹੜਾ ਵੀ ਸੱਚੇ ਮਨ ਨਾਲ ਸੇਵਾ ਕਰਦਾ ਨਾ, ਤਾਂ ਕਰੀ ਹੋਈ ਸੇਵਾ ਦਾ ਫਲ ਜ਼ਰੂਰ ਮਿਲਦਾ ਬਈ ਯਾਰ, ਕਦੇ ਵੀ ਬੇਅਰਥ ਨਹੀਂ ਜਾਂਦਾ ਹੁੰਦਾ। ਤਾਂ ਪਰਮਾਤਮਾ ਆਪ ਹੀ ਕਿਰਪਾ ਕਰ ਦਿੰਦਾ, ਅੜੇ ਹੋਏ ਕੰਮ ਸਭ ਚੱਲ ਪੈਂਦੇ ਨੇ। ਵਾਹਿਗੁਰੂ ਸਭ ਦੀਆਂ ਝੋਲੀਆਂ ਭਰ ਦੇਵੇ ਜਿਨ੍ਹਾਂ ਨੇ ਸਤਿਕਾਰ ਦੇ ਨਾਲ ਸੇਵਾ ਕੀਤੀ। ਕਿੱਥੋਂ ਲੋਕ ਸੇਵਾ ਕਰਦੇ ਤੇ ਚੰਗੀਆਂ ਵੀਡੀਓ ਨੂੰ ਲਾਇਕ ਕਰਦੇ ਨੇ। ਨੱਚਣ ਟੱਪਣ ਵਾਲੀਆਂ ਵੀਡੀਓ ਨੂੰ ਬਹੁਤ ਹੀ ਲੋਕ ਸਪੋਰਟ ਕਰਦੇ ਨੇ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।